ਅਸੀਂ ਕੱਲ੍ਹ ਦੇ ਬੈਠੇ ਹਾਂ ਇੱਥੇ, ਕੋਈ ਅਧਿਕਾਰੀ ਸਾਡੀ ਗੱਲ ਸੁਣਨ ਨਹੀਂ ਆਇਆ ਹੈਗਾ। ਕਿਸੇ ਨੇ ਸਾਨੂੰ ਪੁੱਛਿਆ ਤੱਕ ਨਹੀਂ ਹੈਗਾ। ਅਸੀਂ ਰਾਤ ਵੀ ਇੱਥੇ ਰਹੇ ਹਾਂ ਠੰਡ ਦੇ ਵਿੱਚ ਤੇ ਸਰਕਾਰ ਛੁੱਟੀ ਕਰ ਰਹੀ ਆ ਸ਼ਹੀਦੀ ਦਿਹਾੜੇ ਦੇ ਉੱਤੇ, ਤਾਂ ਇਸੇ ਤਰ੍ਹਾਂ ਲੰਗਰ ਲਾਏ ਜਾ ਰਹੇ ਆ। ਅਸੀਂ ਇਹ ਸਮਝਦੇ ਹਾਂ ਕਿ ਪੰਜਾਬ ਸਰਕਾਰ ਇਹ ਬਣਾਉਣਾ ਚਾਹੁੰਦੀ, ਪੰਜਾਬ ਸਰਕਾਰ ਨਹੀਂ, ਸਾਰੀਆਂ ਸਰਕਾਰਾਂ ਹੀ ਇਹ ਬਣਾਉਣਾ ਚਾਹੁੰਦੀਆਂ, ਜਿਵੇਂ ਸਾਹਿਬਜ਼ਾਦੇ ਜਾਂ ਮਾਤਾ ਗੁਜਰੀ, ਜਾਣੀ ਉਹ ਤਾਂ ਇਸ ਕਰਕੇ ਸ਼ਹੀਦੀ ਦੇ ਗਏ ਸੀ ਵੀ ਇੱਥੇ ਭਗਵੰਤ ਮਾਨ ਦਾ ਰਾਜ ਆ ਜਾਵੇ, ਵੀ ਇਸ ਕਰਕੇ ਨਹੀਂ ਜਿਵੇਂ ਸ਼ਹੀਦੀ ਦੇ ਕੇ ਗਏ ਸੀ ਵੀ ਇੱਥੇ ਮਜ਼ਦੂਰਾਂ ਤੇ ਕਿਸਾਨਾਂ ਦਾ ਰਾਜ ਆਵੇ। ਇਸ ਕਰਕੇ ਜਾਣੀ ਲੋਕਾਂ ਨੂੰ ਬਣਾਇਆ ਇਹ ਜਾ ਰਿਹਾ ਤੇ ਲੰਗਰ ਇੱਕ ਦਿਨ ਲਾ ਕੇ ਬਾਕੀ ਸਾਲ ਭਾਵੇਂ ਲੋਕ ਭੁੱਖੇ ਮਰਨ। ਜਦੋਂ ਭਗਵੰਤ ਮਾਨ ਦੇ ਦਰ 'ਤੇ ਲੋਕ ਆਪਣੇ ਨਰੇਗਾ ਦਾ ਕੰਮ ਮੰਗਣ ਜਾਣ ਤੇ ਲੋਕ ਬੇਰੁਜ਼ਗਾਰ ਆਪਣੇ ਰੁਜ਼ਗਾਰ ਦੀ ਮੰਗ ਕਰਨ, ਪੱਕੇ ਰੁਜ਼ਗਾਰ ਦੀ ਗੱਲ ਕੀਤੀ ਜਾਵੇ, ਮਾਸਟਰ ਆਪਣੇ ਪੱਕੇ ਹੋਣ ਦੀ ਗੱਲ ਕਰਨ, ਕਿਸਾਨ ਆਪਣੀਆਂ ਫਸਲਾਂ ਦੇ ਵਾਜਬ ਭਾਹਾਂ ਦੀ ਗੱਲ ਕਰਨ, ਉਦੋਂ ਜਾਣੀ ਡਾਂਗ ਫੇਰਨੀ ਆ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਵੀ ਜਿਹੜਾ ਅਮੋਲਕ ਇੱਥੇ ਲੰਗਰ ਜਿਹਾ ਲਾਈ ਬੈਠਾ, ਇਹ ਸਿਰਫ ਡਰਾਮੇਬਾਜ਼ੀ ਆ, ਕੁਛ ਮਤਲਬ ਇਹਦੇ ਸੱਚਾਈ ਨਹੀਂ ਹੈਗੀ। ਅਸਲ ਗੱਲ ਤਾਂ ਇਹ ਵੀ ਅਸੀਂ ਸਮਝਦੇ ਆਹ ਵਾਰਸ ਹੈ ਲੋਕ ਮਤਲਬ ਮਾਤਾ ਗੁਜਰੀ ਦੇ, ਉਹਨਾਂ ਛੋਟੇ ਸਾਹਿਬਜ਼ਾਦਿਆਂ ਦੇ, ਜਿਵੇਂ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਤਾੜ ਦਿੱਤਾ ਗਿਆ ਸੀਗਾ ਤੇ ਉਹ ਠੰਡ ਦੇ ਵਿੱਚ ਠਰੂ ਠਰੂ ਕਰਦੇ ਸੀ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ। ਸਾਨੂੰ ਅੱਜ ਭਗਵੰਤ ਮਾਨ ਸਰਕਾਰ ਸਜ਼ਾ ਦੇ ਰਹੀ ਆ। ਅਸੀਂ ਰਾਤ ਦੇ ਇੱਥੇ ਬੈਠੇ ਆ, ਠੰਡ ਦੇ ਦਿਨ ਆ, ਧੁੰਦ ਪੈਂਦੀ ਹੈ, ਤਾਂ ਅੱਜ ਹੁਣ ਵੀ ਅਸੀਂ ਇੱਥੇ ਬੈਠੇ ਹਾਂ, ਕੱਲ੍ਹ ਨੂੰ ਵੀ ਇੱਥੇ ਵੱਡਾ ਇਕੱਠ ਹੋਣਾ। ਜਾਣੀ ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਇਹ ਸਿਰਫ ਡਰਾਮੇ ਕੀਤੇ ਜਾ ਰਹੇ ਆ। ਕੋਈ ਮਾਤਾ ਗੁਜਰੀ ਦੇ ਵਾਰਸ ਨਹੀਂ ਇਹ, ਕੋਈ ਛੋਟੇ ਸਾਹਿਬਜ਼ਾਦਿਆਂ ਦੇ ਵਾਰਸ ਨਹੀਂ ਹੈਗੇ, ਇਹ ਸੂਬੇ ਸਰਹੰਦ ਦੇ ਵਾਰਸ ਆ। ਉਹਨਾਂ ਦੀਆਂ ਗੱਲਾਂ ਕਰਦੇ ਆ, ਮਜ਼ਦੂਰਾਂ ਕਿਸਾਨਾਂ ਨੂੰ ਕੁੱਟਦੇ ਵੀ ਆ, ਲੁੱਟਦੇ ਵੀ ਆ। ਤੇ ਇਸ ਕਰਕੇ ਅਸੀਂ ਇਹ ਸਮਝਦੇ ਵੀ ਕੋਈ ਭਗਵੰਤ ਮਾਨ ਦਾ ਇਹ ਹੈ ਨਹੀਂਗਾ, ਇਹ ਅੱਜ ਦੇ ਦਿਹਾੜੇ ਦੇ ਉੱਤੇ ਇਹ ਡਰਾਮੇ ਕੀਤੇ ਜਾ ਰਹੇ ਆ। ਤੇ ਅਸਲ ਵਾਰਸ ਆ ਸਾਡੇ ਮਜ਼ਦੂਰ ਆ, ਕਿਰਤੀ ਹੈ, ਕਿਸਾਨ ਹੈ, ਜਿਹੜੇ ਅੱਜ ਵੀ ਕੋਈ ਮੋਹਾਲੀ 'ਚ ਧਰਨਾ ਲਾਈ ਬੈਠਾ, ਕੋਈ ਚੰਡੀਗੜ੍ਹ 'ਚ ਧਰਨਾ ਲਾਈ ਬੈਠਾ, ਅਸੀਂ ਇੱਥੇ ਬੈਠੇ ਆ, ਜਾਣੀ ਲਗਾਤਾਰ ਕੋਈ ਸੰਗਰੂਰ ਬੈਠਾ ਹੈ। ਇਹ ਹੈ ਅਸਲ ਮਾਤਾ ਗੁਜਰੀ ਦੇ ਵਾਰਸ, ਇਹ ਹੈ ਉਹਨਾਂ ਸਾਹਿਬਜ਼ਾਦਿਆਂ ਦੇ ਵਾਰਸ। ਇਸ ਕਰਕੇ ਸਰਕਾਰ ਡਰਾਮੇ ਕਰਦੀ ਹੈ, ਅਸੀਂ ਇਹਨੂੰ ਬਿਲਕੁਲ ਜਾਣੀ ਨਿੰਦਿਆ ਕਰਦੇ ਇਸ ਗੱਲ ਦੀ।
ਇੱਥੋਂ ਥੋੜੀ ਜਿਹੀ ਦੂਰੀ ਤੇ MLA ਮੋਲਕ ਸਿੰਘ ਦਾ ਦਫ਼ਤਰ ਆ। ਤੁਸੀਂ ਵੀ ਦੱਸਿਆ ਉਹਨਾਂ ਵੱਲੋਂ ਚਾਹ ਦਾ ਲੰਗਰ ਲਗਾਇਆ ਗਿਆ ਅੱਜ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ। ਕੀ ਕੱਲ ਤੁਸੀਂ ਇੱਥੇ ਬੈਠੇ ਰਹੇ ਪੂਰਾ ਦਿਨ ਤੇ ਤੁਹਾਡੇ ਲੋਕਾਂ ਵੱਲੋਂ ਵੱਧ ਚੜ੍ਹ ਕੇ ਕਿਰਤੀ ਲੋਕਾਂ ਵੱਲੋਂ ਇਸੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਗਈਆਂ, 92 MLA ਬਣੇ ਆ, ਕੀ ਉਹਨਾਂ ਵੱਲੋਂ ਦਫ਼ਤਰ ਦੇ ਵਿੱਚ ਇੱਥੇ ਆ ਕੇ ਤੁਹਾਡੀਆਂ ਮੰਗਾਂ ਮਸਲਿਆਂ ਤੇ ਅਫਸਰਾਂ ਨਾਲ ਗੱਲਬਾਤ ਨਹੀਂ ਕੀਤੀ ਗਈ, ਸਹਿਮਤੀ ਨਹੀਂ ਜਤਾਈ ਗਈ ਕਿ ਇਹਨਾਂ ਗਰੀਬ ਲੋਕਾਂ ਦੀ ਮਜ਼ਦੂਰੀ ਦਿਓ ਜਿਹੜੀ ਬਣਦੀ ਆ ਉਹ ਦਿਓ, ਜਾਂ ਹੋਰ ਵੀ ਧਰਨੇ ਤੇ ਇਹਨਾਂ ਨੂੰ ਬਿਠਾਇਆ? ਇਹ ਮਜ਼ਦੂਰੀ ਕਿਰਤੀ ਉਹ ਲੋਕ ਆ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਨੇ, ਉਹੀ ਖਾਣਾ ਹੁੰਦਾ। ਇਸ ਵਿਸ਼ੇ ਤੇ ਗੱਲਬਾਤ ਨਹੀਂ ਕੀਤੀ ਉਹਨਾਂ ਨੇ ਆ ਕੇ ਤੁਹਾਡੇ ਨਾਲ?
ਨਾ ਜੀ ਨਾ, ਇਹ ਜਦ ਦੇਖੋ ਇਹ ਹਕਾਰ ਗਏ ਇੱਕ ਤਰ੍ਹਾਂ ਨਾਲ। 92 ਸੀਟਾਂ ਵੀ ਇਹਨਾਂ ਨੇ ਲੋਕਾਂ ਨੇ ਦਿੱਤੀਆਂ ਤੇ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਵੀ ਇਹੀ ਖਿਸਕਾ ਰਹੇ ਆ।
ਇਸ ਕਰਕੇ ਅਮੋਲਕ ਹੋਣੀ ਤਾਂ ਇਹੋ ਜਿਹੇ, ਕਿਉਂਕਿ ਅਮੋਲਕ ਆਪਣੇ ਆਪ ਨੂੰ ਇਹ ਕਹਿੰਦਾ ਮੈਂ ਐਸੀਆਂ ਦੇ ਵਿੱਚੋਂ ਆ, ਤੁਹਾਡੇ ਵਿੱਚੋਂ ਆ, ਇਹ ਰਾਖਵੀਂ ਸੀਟ ਆ। ਜਾਣੀ ਅਸਲ ਦੇ ਵਿੱਚ ਇਹ ਆ ਵੀ ਅਸੀਂ ਪਿਛਲੇ ਦਿਨਾਂ 'ਚ ਚਾਰ ਮੰਤਰੀਆਂ ਦੇ ਘਰਾਂ ਦੇ ਅੱਗੇ ਧਰਨੇ ਲਾਉਣ ਜਾ ਰਹੇ ਸੀ ਤੇ ਅਮੋਲਕ ਦੇ ਅਸੀਂ ਦਫ਼ਤਰ ਅੱਗੇ ਇਹਨੂੰ ਮੰਗ ਪੱਤਰ ਦੇਣ ਦਾ ਜਿਹੜਾ ਪੰਜਾਬ 'ਚ ਸਾਰੇ MLA ਨੂੰ ਮੰਗ ਪੱਤਰ ਦਿੱਤੇ, ਇੱਥੇ ਵੀ ਅਸੀਂ ਆਏ ਸੀਗੇ, ਤਾਂ ਸਾਰੇ ਹੀ ਮੰਗ ਪੱਤਰ ਲੈ ਲਏ ਤੇ ਇਹਨੂੰ ਤਾਪ ਚੜ੍ਹ ਗਿਆ ਮਜ਼ਦੂਰਾਂ ਨੂੰ ਵੇਖ ਕੇ। ਜਾਣੀ ਇਹ ਅਮੋਲਕ ਅਮੂਲਕ ਹੋਣੀ ਕੋਈ ਸਾਡੇ ਨਹੀਂ ਹੈਗੇ, ਕੋਈ ਇਹ ਸਾਹਿਬਜ਼ਾਦਿਆਂ ਦੇ ਵਾਰਸ ਨਹੀਂ, ਇਹ ਸਿਰਫ ਡਰਾਮੇ ਕੀਤੇ ਜਾ ਰਹੇ ਆ। ਜੇ ਇਸ ਗੱਲ ਨਾਲ ਹੀ ਲੋਕਾਂ ਨੂੰ ਹੱਕ ਮਿਲਦੇ ਆ ਤੇ ਲਿਆਓ ਅਸੀਂ ਚਾਹ ਦਾ ਲੰਗਰ ਲਾ ਦਿੰਦੇ। ਜਾਣੀ ਚਾਹ ਦੇ ਲੰਗਰ ਲਾਉਣ ਨਾਲ ਥੋੜ੍ਹੀ ਲੋਕਾਂ ਦੇ ਮਸਲੇ ਹੱਲ ਹੁੰਦੇ ਆ। ਤੁਸੀਂ ਅੱਜ ਦੇ ਦਿਹਾੜੇ ਦੇ ਉੱਤੇ ਇਹ ਐਲਾਨ ਕਰੋ ਕਿ ਆਹ ਮਜ਼ਦੂਰਾਂ ਨੂੰ ਜਿਹੜੇ ਜਿੰਨਾ ਕੋਈ ਕੰਮ ਕਰ ਸਕਦਾ, ਜੇ ਉਹੋ ਜਿਹਾ ਕੋਈ ਪੜ੍ਹਿਆ ਉਹਨੂੰ ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ, ਕਰ ਦਿਓ ਇਹ ਐਲਾਨ, ਅਸੀਂ ਮੰਨ ਲਾਂਗੇ, ਠੀਕ ਆ। ਤੁਸੀਂ ਐਲਾਨ ਕਰੋ ਕਿ ਇੱਥੇ ਮਾਸਟਰ ਆ ਜਿਹੜੇ, ਉਹਨਾਂ ਦੀਆਂ ਤਨਖਾਹਾਂ ਵਧਾ ਕੇ ਡਰਾਮੇ ਕਰੀ ਜਾਂਦੇ ਹੋ, ਉਹ ਮੰਗਦੇ ਆ ਕਿ ਸਾਨੂੰ ਪੱਕੇ ਕਰੋ। ਐਲਾਨ ਕਰ ਦਿਓ ਅੱਜ ਦੇ ਦਿਹਾੜੇ ਤੇ ਵੀ ਅਸੀਂ ਸਾਰੇ ਮਾਸਟਰ ਪੱਕੇ ਕਰ ਲਏ। ਇੱਥੇ ਠੇਕਾ ਕਾਮੇ ਡਾਂਗਾਂ ਖਾਈ ਜਾਂਦੇ ਆ, ਤੁਹਾਡੇ ਦਰ ਦੇ ਉੱਤੇ ਸੱਥਰ ਵਿਛਾ ਕੇ ਬੈਠੇ ਆ। ਐਲਾਨ ਕਰ ਦਿਓ ਅੱਜ ਕਿ ਅਸੀਂ ਸਾਹਿਬਜ਼ਾਦਿਆਂ ਦੇ ਦਿਹਾੜੇ ਦੇ ਉੱਤੇ ਐਲਾਨ ਕਰਦੇ ਹਾਂ ਕਿ ਕੋਈ ਠੇਕਾ ਕਾਮਾ ਨਹੀਂ, ਸਾਰੇ ਦੇ ਸਾਰੇ ਅਸੀਂ ਸਰਕਾਰੀ ਕਰਦੇ ਹਾਂ। ਇਸ ਕਰਕੇ ਜਾਣੀ ਆਹ ਐਲਾਨ ਕਰ ਦੇਣ, ਚਾਹ ਨਾ ਪਿਆਉਣ, ਪਕੌੜੇ ਨਾ ਖਵਾਉਣ। ਪਕੌੜੇ ਤਾਂ ਲੋਕੀ ਆਪੇ ਖਾ ਲੈਣਗੇ, ਚਾਹ ਵੀ ਆਪੇ ਬਣਾ ਲੈਣਗੇ ਘਰੇ। ਲੋਕਾਂ ਨੂੰ ਚਾਹ ਬਣਾਉਣ ਜੋਗੇ ਪੈਸੇ ਤਾਂ ਉਹਨਾਂ ਦੀ ਜੇਬ 'ਚ ਹੋਣ ਕਿ ਤੁਹਾਡੇ ਆ ਮੁਫਤ ਦੇ ਲੰਗਰਾਂ 'ਤੇ ਪਲ ਜਾ ਕਰਨਗੇ ਲੋਕ। ਇਸ ਕਰਕੇ ਅਮੋਲਕ ਹੋਣੀ ਇਹ ਸਾਰੇ ਦੇ ਸਾਰੇ ਡਰਾਮੇ ਕਰਦੇ ਆ, ਕੁਛ ਨਹੀਂ। ਅਸੀਂ ਪਰਸੋਂ ਦੇ ਬੈਠੇ ਆ, ਇੱਥੇ ਆ ਜਾਂਦਾ, ਇੱਥੇ ਮਜ਼ਦੂਰਾਂ ਦੀ ਗੱਲ ਸੁਣ ਲੈਂਦਾ। ਮੰਨ ਲਓ ਅਸੀਂ ਕਹਿੰਦੇ ਲੰਗਰ ਲਾਤਾ, ਲੰਗਰ ਕਿਹੜਾ ਉਹਨੇ ਆਪਦਾ ਲਾਇਆ, ਲੋਕਾਂ ਦੇ ਪੈਸੇ ਆ, ਉਹਨੇ ਆਪਦੀ ਜੇਬ 'ਚੋਂ ਲੰਗਰ ਲਾਇਆ ਹੈਗਾ। ਇਸ ਕਰਕੇ ਡਰਾਮੇਬਾਜ਼ੀ ਆ, ਕੁਛ ਨਹੀਂ ਗੱਲ, ਮਜ਼ਦੂਰਾਂ ਦੇ ਮੱਥੇ ਨਹੀਂ ਲੱਗਣਾ ਚਾਹੁੰਦੇ। ਇਹਨਾਂ ਦੀ ਇਹ ਹਿੰਮਤ ਨਹੀਂ ਹੈ ਕਿ ਲੋਕਾਂ ਦੇ ਸਵਾਲਾਂ ਦੇ ਜਵਾਬ ਦੇ ਦੇਣ।
ਤੁਸੀਂ ਕਹਿੰਦੇ ਹੋ ਮਜ਼ਦੂਰਾਂ ਦੇ ਮੱਥੇ ਨਹੀਂ ਲੱਗਣਾ ਚਾਹੁੰਦੇ, ਇਹ ਤਾਂ ਕਹਿੰਦੇ ਕਿ ਅਸੀਂ ਮਜ਼ਦੂਰਾਂ ਦੇ ਪਰਿਵਾਰਾਂ ਚੋਂ ਆ ਤੇ ਮਜ਼ਦੂਰਾਂ ਦੇ ਧੀਆਂ ਪੁੱਤ ਆਂ। ਤੇ ਜੇਕਰ ਗੱਲ ਕੀਤੀ ਜਾਵੇ 34 ਪਲੱਸ 38 MLA ਆ ਚਾਰ ਤੇ ਜਾਂ ਕੀ ਮੰਨਦੇ ਹੋ ਤੁਸੀਂ ਕਿ ਇਹ ਗਰੀਬ ਘਰਾਂ ਦੀ ਹੈ ਜਾਂ ਨਹੀਂ?
ਐਸਸੀ ਮੰਨਣ ਜਾਂ ਨਾ ਮੰਨਣ ਦੀ ਗੱਲ ਨਹੀਂ ਹੈਗੀ। ਐਸਸੀ ਤਾਂ ਮੰਨ ਲਓ ਇੱਥੇ ਸਾਡੀ ਦ੍ਰੋਪਦੀ ਮੁਰਮੂ ਆ, ਰਾਸ਼ਟਰਪਤੀ ਹੈ, ਆਦਿਵਾਸੀਆਂ ਚੋਂ ਆ, ਤੇ ਉਹ ਨਾ ਮੰਨੇ, ਜਾਤ ਤਾਂ ਕਿਸੇ ਦਾ ਪਿੱਛਾ ਨਹੀਂ ਛੱਡਦੀ। ਮੰਨੇ ਜਾਂ ਨਾ ਮੰਨੇ, ਉਹ ਤਾਂ ਉਹੀ ਰਹਿਣਾ। ਕੋਈ ਅਧਿਕਾਰੀ ਜੱਜ ਬਣ ਜੇ, ਡੀਸੀ ਬਣ ਜੇ, ਉਹ ਜਿਹੜੀ ਜਾਤ ਉਹਦੇ ਠੱਪਾ ਲੱਗ ਗਿਆ, ਉਹ ਤਾਂ ਰਹਿਣਾ ਹੀ ਰਹਿਣਾ। ਪਰ ਰੌਲਾ ਕੀ ਆ ਵੀ ਉਹ ਜਮਾਤ ਕਿਹੜੀ 'ਚ ਚਲੇ ਗਏ। ਜੇ ਅਮੋਲਕ MLA ਬਣਨ ਤੋਂ ਪਹਿਲਾਂ ਸੀ ਮਜ਼ਦੂਰਾਂ ਚੋਂ, ਸੀ ਐਸਸੀਆਂ ਦੇ ਵਿੱਚੋਂ, ਗੁਰਦੇਵ ਬਾਦਲ ਹੁੰਦਾ ਸੀ ਐਸਸੀਆਂ ਦੇ ਵਿੱਚੋਂ, ਪ੍ਰਕਾਸ਼ ਬਾਦਲ ਹੁੰਦਾ ਸੀ ਕਿਸਾਨਾਂ ਦੇ ਵਿੱਚੋਂ, ਪਰ ਜਦੋਂ ਉਹ MLA ਬਣ ਗਏ, ਮੁੱਖ ਮੰਤਰੀ ਬਣ ਗਏ, ਖੇਤੀਬਾੜੀ ਮੰਤਰੀ ਬਣ ਗਿਆ ਸੀ ਆਪਣਾ ਗੁਰਦੇਵ ਬਾਦਲ, ਤੇ ਹੁਣ ਇਹ MLA ਬਣ ਗਿਆ ਅਮੋਲਕ, ਇਹ ਜਮਾਤ ਨਹੀਂ ਸਾਡੀ ਦੇ ਰਹੇ।
ਇਹ ਲਟੇਰੀ ਜਮਾਤ ਦੇ ਮਤਲਬ ਬਣ ਚੁੱਕੇ ਹੈਗੇ ਆ। ਇਸ ਕਰਕੇ ਉਹਨਾਂ ਦੇ ਨੁਮਾਇੰਦੇ ਆ ਲਟੇਰੀ ਜਮਾਤ ਦੇ, ਤਾਂ ਫਿਰ ਇਹ ਸਾਡੀ ਗੱਲ ਕਿਵੇਂ ਕਰਨਗੇ? ਸਾਡੀ ਗੱਲ ਤਾਂ ਇਹਨਾਂ ਲੋਕਾਂ ਨੂੰ ਕਰਨੀ ਪੈਣੀ ਹੈ ਤੇ ਇਹਨਾਂ ਨੇ ਲੋਕਾਂ ਨੂੰ ਮਤਲਬ ਉਹਨਾਂ ਨੂੰ ਕਰਨ ਲਾਉਣਾ। ਤੇ ਇਸ ਕਰਕੇ ਅਸੀਂ ਇਹ ਤੋਂ ਪਹਿਲਾਂ ਵੀ ਜਦੋਂ ਵੋਟਾਂ ਪੈਣੀਆਂ ਸੀ, ਉਦੋਂ ਸਰਗਰਮ ਸਿਆਸੀ ਮੁਹਿੰਮ ਚਲਾਈ ਸੀ, ਅਸੀਂ ਉਦੋਂ ਵੀ ਕਿਹਾ ਸੀ ਕਿ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਭਗਤ ਸਿੰਘ ਦਾ ਵਾਰਸ ਨਹੀਂ ਕੋਈ ਬਣ ਜਾਂਦਾ। ਇਸ ਕਰਕੇ ਸਿਰਫ ਡਰਾਮਾ ਰਚ ਰਹੇ ਆ, ਨਵਾਂ ਨਾਅਰਾ ਲੈ ਕੇ ਆਂਦਾ ਵੀ ਆਪਦੀ ਸੱਤਾ ਤੇ ਕਾਬਜ਼ ਹੋਣ ਵਾਸਤੇ। ਤੇ ਇਹਨਾਂ ਨੇ ਪਾਰਲੀਮੈਂਟ ਵਿਧਾਨ ਸਭਾ ਰਾਹੀਂ ਲੋਕਾਂ ਦਾ ਹੱਲ ਨਹੀਂ ਹੈਗਾ। ਲੋਕਾਂ ਦਾ ਹੱਲ ਆ ਸੰਘਰਸ਼, ਲੋਕਾਂ ਦਾ ਹੱਲ ਹੈ ਏਕਾ, ਲੋਕਾਂ ਦਾ ਹੱਲ ਹੈ ਜਮਾਤੀ ਸਾਂਝ, ਤੇ ਉਹ ਜਮਾਤੀ ਸਾਂਝ ਪਾਏ ਬਿਨਾਂ ਮਸਲੇ ਹੱਲ ਨਹੀਂ ਹੋ ਸਕਦੇਗੇ। ਇਸ ਕਰਕੇ ਅਸੀਂ ਪਹਿਲਾਂ ਹੀ ਕਿਹਾ ਸੀ ਤੇ ਸਾਡੀ ਗੱਲ ਤੇ ਮੋਹਰ ਲੱਗ ਰਹੀ।